ਦੂਜਾ ਸੀਜ਼ਨ ਹੈ Sher e Punjab T20 cup ਦਾ। ਤੁਸੀਂ ਪਿਛਲੇ ਸੀਜ਼ਨ 'ਚ ਹੋਰ ਟੀਮ ਲਈ ਖੇਲੇ ਸੀ, ਇਸ ਵਾਰ ਤੁਸੀਂ ਟਰਾਈਡੈਂਟ ਨੂੰ ਰਿਪਰੈਜ਼ੈਂਟ ਕਰ ਰਹੇ ਹੋ।
ਪੰਜਾਬ ਕ੍ਰਿਕਟ ਐਸੋਸੀਏਸ਼ਨ ਬਹੁਤ ਵਧੀਆ ਇਹ ਟੂਰਨਾਮੈਂਟ ਕਰਵਾ ਰਹੀ ਹੈ।
ਕੀ ਜ਼ਿਹਨ 'ਚ ਸੀਗਾ ਦੋਵੇਂ ਮੈਚਿਸ 'ਚ?
ਆਸ਼ੀਸ਼ ਨਹਿਰਾ ਸਰ, ਮੈਂ GT ਦੀ ਟੀਮ ਦੇ ਨਾਲ ਸੀਗਾ, ਤਾਂ ਉਹਨਾਂ ਨੇ ਬਹੁਤ ਕੁਝ ਸਿਖਾਇਆ ਤੇ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ।
ਜਾਂ ਸਾਹਮਣੇ ਟੀਮ ਦੇ ਬੈਟਸਮੈਨ ਫਾਰਮ 'ਚ ਹੁੰਦੇ ਕਈ ਵਾਰ, ਸੋ ਕੀ ਕੀ ਚੈਲੰਜਸ ਸੀਗੇ?
ਉਹ ਇੰਨਾ ਦਿਮਾਗ 'ਤੇ ਇਫੈਕਟ ਨਹੀਂ ਕਰਨ ਦਿੰਦੇ ਆਪਣੇ ਆਪ ਨੂੰ।
ਕ੍ਰਿਕਟ 'ਚ ਆਉਣ ਦਾ ਕਿਵੇਂ ਸ਼ੌਂਕ ਪਿਆ ਤੁਹਾਨੂੰ?
ਆਪਣੇ ਪੇਰੈਂਟਸ ਨੂੰ ਹੀ ਬਹੁਤ ਜ਼ਿਆਦਾ ਥੈਂਕਫੁਲ ਹਾਂ ਵੀ ਉਹ ਮੈਨੂੰ ਇੰਨਾ ਸਪੋਰਟ ਕਰਦੇ ਆ ਹਰ ਚੀਜ਼ 'ਤੇ, ਮੈਨੂੰ ਬਸ ਮੇਰਾ ਸਾਥ ਦਿੰਦੇ ਆ, ਚਾਹੇ ਉਹ ਕੋਈ ਵੀ ਡਿਸੀਜਨ ਹੋਵੇ। ਵਧੀਆ ਫੈਸਿਲਿਟੀਜ਼ PCA provide ਕਰ ਰਹੀ ਹੈ।
ਕਿ IPL ਦੀ ਤਰਜ਼ ਤੇ ਇਹ Sher e Punjab T20 cup ਜਿਹੜਾ ਉਹ ਸ਼ੁਰੂ ਕੀਤਾ ਗਿਆ ਸੀਗਾ।
IPL ਦੇ ਜਿੰਨੇ ਵੀ ਸਕਾਊਟਸ ਹੁੰਦੇ ਆ ਟੀਮਾਂ ਦੇ, ਉਹ ਇਸ ਟੂਰਨਾਮੈਂਟ 'ਤੇ ਬਹੁਤ ਨਜ਼ਰ ਰੱਖਦੇ ਆ। ਕਾਫੀ ਗੱਲ ਵੀ ਹੋ ਰਹੀ ਸੀ IPL 'ਚ ਇਸ ਵਾਰ ਵੀ ਇਹ ਟੂਰਨਾਮੈਂਟ ਤੁਹਾਡਾ ਬਹੁਤ ਚੰਗਾ ਹੋਇਆ, ਬਹੁਤ ਚੰਗੇ ਲੈਵਲ ਦਾ ਟੂਰਨਾਮੈਂਟ ਸੀਗਾ।
babushahi ਦੇਖ ਰਹੇ ਹੋ ਤੁਸੀਂ। ਕ੍ਰਿਕਟ ਦੀ ਜੇ ਗੱਲ ਕਰੀਏ ਤਾਂ ਕ੍ਰਿਕਟ ਨਾਨ ਸਟਾਪ ਚੱਲਦਾ ਰਹਿੰਦਾ ਹੈ, ਚਾਹੇ ਕਿਸ ਤਰ੍ਹਾਂ ਦਾ ਵੀ ਮੌਸਮ ਹੋਵੇ। ਤੇ ਹੁਣ ਵੀ Sher e Punjab T20 cup ਜਿਹੜਾ ਹੈਗਾ ਉਹ ਚੱਲ ਰਿਹਾ, ਸੀਜ਼ਨ 2 ਚੱਲ ਰਿਹਾ ਬੜੇ ਜ਼ੋਰਾਂ ਤੇ ਆ, ਲਗਾਤਾਰ ਮੈਚਿਸ ਹੋ ਰਹੇ ਨੇ PCA stadium Mohali ਵਿਖੇ। ਤੇ ਟੀਮ ਹੈ ਜਿਹੜੀਆਂ ਟੋਟਲ 6 ਟੀਮਸ ਹਿੱਸਾ ਲੈ ਰਹੀਆਂ, ਉਹਨਾਂ ਵਿੱਚ ਇੱਕ ਟੀਮ ਹੈ ਟਰਾਈਡੈਂਟ ਸਟੇਲੀਅਨਸ, ਤੇ ਉਹਨਾਂ ਨੇ ਦੋ ਮੈਚਿਸ ਜਿਹੜੇ ਨੇ ਹਜੇ ਤੱਕ ਖੇਡੇ ਨੇ ਤੇ ਦੋਵੇਂ ਮੈਚਿਸ ਦੇ ਵਿੱਚ ਸ਼ਾਨਦਾਰ ਆਪਣੀ ਬੋਲਿੰਗ ਨਾਲ ਸਾਰਿਆਂ ਨੂੰ ਇੰਪ੍ਰੈਸ ਕਰਨ ਵਾਲੇ Gurnoor Brar ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਪਹਿਲੇ ਮੈਚ 'ਚ 5 ਵਿਕਟਾਂ ਲਈਆਂ, ਦੂਜੇ ਮੈਚ 4 ਵਿਕਟਾਂ ਲਈਆਂ। ਬਹੁਤ ਚੰਗੀ ਪਰਫਾਰਮੈਂਸ ਜਿਹੜੀ ਹੈ ਉਹ ਦੇ ਰਹੇ ਨੇ ਜਿਵੇਂ ਹੀ ਟੂਰਨਾਮੈਂਟ ਇਹ ਸਟਾਰਟ ਹੋਇਆ। ਗੱਲਬਾਤ ਕਰਾਂਗੇ। ਗੁਰਨੂਰ ਜੀ, ਮੁਬਾਰਕਾਂ ਪਹਿਲਾਂ ਤਾਂ, ਅੱਜ ਤੁਸੀਂ ਜਿੱਤੇ ਹੋ ਮੈਚ, ਕੱਲ੍ਹ ਤੋਂ ਬਾਅਦ ਅੱਜ ਵਾਪਸੀ ਕੀਤੀ।
Thank you so much.
ਤੇ ਕਿਸ ਤਰ੍ਹਾਂ ਦਾ ਹੈਗਾ ਐਕਸਪੀਰੀਅੰਸ ਇਸ ਵਾਰੀ? ਦੂਜਾ ਸੀਜ਼ਨ ਹੈ Sher e Punjab T20 cup ਦਾ। ਤੁਸੀਂ ਪਿਛਲੇ ਸੀਜ਼ਨ 'ਚ ਹੋਰ ਟੀਮ ਲਈ ਖੇਲੇ ਸੀ, ਇਸ ਵਾਰ ਤੁਸੀਂ ਟਰਾਈਡੈਂਟ ਨੂੰ ਰਿਪਰੈਜ਼ੈਂਟ ਕਰ ਰਹੇ ਹੋ। ਕੀ ਐਕਸਪੀਰੀਅੰਸ ਹੈ, ਨਵਾਂ ਕੀ ਹੈ?
ਪਹਿਲੀ ਗੱਲ ਤਾਂ ਇਹ ਹੈ, ਪੰਜਾਬ ਕ੍ਰਿਕਟ ਐਸੋਸੀਏਸ਼ਨ ਬਹੁਤ ਵਧੀਆ ਇਹ ਟੂਰਨਾਮੈਂਟ ਕਰਵਾ ਰਹੀ ਹੈ ਤੇ ਕਾਫੀ ਨਵੇਂ ਮੁੰਡੇ ਨੂੰ ਐਕਸਪ੍ਰੈਸ ਕਰਨ ਦਾ ਮੌਕਾ ਮਿਲਦਾ ਇੱਥੇ, ਤੇ ਕਾਫੀ ਐਕਸਪੀਰੀਅੰਸਡ ਮੁੰਡੇ ਵੀ ਹੈ ਨਾਲ, ਜਿੰਨਾ ਕਰਕੇ ਆਪਾਂ ਨੂੰ ਹੋਰ ਵੀ ਬਹੁਤ ਕੁਝ ਚੀਜ਼ਾਂ ਸਿੱਖਣ ਨੂੰ ਮਿਲਦੀਆਂ in and out the field. ਤਾਂ ਕਾਫੀ ਵਧੀਆ ਚੱਲ ਰਿਹਾ ਟੂਰਨਾਮੈਂਟ ਤੇ ਹੋਪਫੁਲੀ ਐਵੇਂ ਚੱਲਦਾ ਰਹੇ ਅੱਗੇ।
ਅੱਛਾ, ਕਿਵੇਂ ਕੀ ਤੁਸੀਂ ਸਪੈਸ਼ਲੀ ਤਿਆਰੀ ਕਿਵੇਂ ਦੀ ਸੀ? ਕਿਉਂਕਿ ਜਿਸ ਤਰ੍ਹਾਂ ਦੀ ਤੁਹਾਡੀ ਫਾਰਮ ਹੈ, ਕੱਲ੍ਹ ਵੀ ਦੇਖਿਆ, ਅੱਜ ਵੀ ਦੇਖਿਆ, ਉਹ ਕਿਸ ਤਰ੍ਹਾਂ ਦੇ ਨਾਲ ਤੁਸੀਂ ਜਿਹੜੀ ਪ੍ਰੈਕਟਿਸ ਕਰ ਰਹੇ ਸੀਗੇ, ਕੀ ਜ਼ਿਹਨ 'ਚ ਸੀਗਾ ਦੋਵੇਂ ਮੈਚਿਸ 'ਚ?
ਪਹਿਲਾਂ ਤਾਂ ਸਪੈਸ਼ਲ thanks ਕਰਨਾ ਚਾਹੂੰਗਾ ਮੇਰੇ ਕੋਚ ਵਰਿੰਦਰ ਸਰ, ਜਿਨ੍ਹਾਂ ਦੇ ਕੋਲ ਮੈਂ ਇੱਥੇ ਆਫ ਸੀਜ਼ਨ ਟ੍ਰੇਨਿੰਗ ਲੈਂਦਾ, ਤੇ ਆਸ਼ੀਸ਼ ਨਹਿਰਾ ਸਰ, ਮੈਂ GT ਦੀ ਟੀਮ ਦੇ ਨਾਲ ਸੀਗਾ, ਤਾਂ ਉਹਨਾਂ ਨੇ ਬਹੁਤ ਕੁਛ ਸਿਖਾਇਆ ਤੇ ਬਹੁਤ ਕੁਛ ਸਿੱਖਣ ਦਾ ਮੌਕਾ ਮਿਲਿਆ। ਤੇ ਬਸ ਉਹੀ ਪ੍ਰੋਸੈਸ ਫੋਲੋ ਕਰੀਦਾ ਜੋ ਵੀ ਆਪਾਂ ਪ੍ਰੈਕਟਿਸ ਕਰਦੇ ਹਾਂ, ਉਹਨੂੰ ਐਗਜ਼ੀਕਿਊਟ ਕਰਨਾ ਮੈਚ 'ਤੇ ਕੰਸਿਸਟੈਂਟ ਰਹਿਣਾ, ਤਾਂ ਕਾਫੀ ਹੈਲਪਫੁਲ ਆ ਉਹ ਚੀਜ਼।
ਚੈਲੰਜਸ ਕੋਈ ਸੀਗੇ ਜੀ? ਕਿਉਂਕਿ ਜੇ ਪਿਚ ਦੇ ਅਕੋਰਡਿੰਗ ਵੇਖੀਏ, ਵੈਦਰ ਕੰਡੀਸ਼ਨਸ ਦੇ ਅਕੋਰਡਿੰਗ ਵੇਖੀਏ ਜਾਂ ਸਾਹਮਣੇ ਟੀਮ ਦੇ ਬੈਟਸਮੈਨ ਫਾਰਮ 'ਚ ਹੁੰਦੇ ਕਈ ਵਾਰ, ਸੋ ਕੀ ਕੀ ਚੈਲੰਜਸ ਸੀਗੇ?
ਓਬਵੀਅਸਲੀ ਗਰਮੀ ਬਹੁਤ ਜ਼ਿਆਦਾ ਹੈ, ਬਟ ਉਹ ਚੀਜ਼ ਨੂੰ ਆਪਾਂ ਹੁਣ ਉਹ ਜੋ ਹੈ ਸੋ ਹੈ, ਬਟ ਉਹ ਇੰਨਾ ਦਿਮਾਗ 'ਤੇ ਇਫੈਕਟ ਨਹੀਂ ਕਰਨ ਦਿੰਦੇ ਆਪਣੇ ਆਪ ਨੂੰ। ਅਤੇ ਮੇਨ ਗੱਲ ਉਹੀ ਹੈ, ਜੇ ਪ੍ਰੈਕਟਿਸ ਕੀਤੀ ਹੁੰਦੀ ਹੈ ਤਾਂ ਦਿਖ ਜਾਂਦੀ ਹੈ ਉਹ ਗਰਾਊਂਡ 'ਚ। ਤਾਂ ਐਵੇਂ ਹੀ ਅੱਗੇ ਵੀ ਕਰਦੇ ਰਵਾਂਗੇ ਅਤੇ ਬਸ ਸਹੀ ਚੱਲ ਰਿਹਾ ਹਜੇ ਤਾਂ।
ਅੱਛਾ ਗੁਰਨੂਰ, ਆਪਣੇ ਬਾਰੇ ਦੱਸੋ, ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ ਤੇ ਕ੍ਰਿਕਟ 'ਚ ਆਉਣ ਦਾ ਕਿਵੇਂ ਸ਼ੌਂਕ ਪਿਆ ਤੁਹਾਨੂੰ?
ਵੈਸੇ ਮੇਰਾ ਪਿੰਡ ਖਿਓ ਵਾਲੀ ਹੈ ਮੁਕਤਸਰ ਜ਼ਿਲ੍ਹੇ 'ਚ, ਉੱਥੋਂ ਦਾ ਮੈਂ ਬੋਰਨ ਹਾਂ ਮੁਕਤਸਰ ਦਾ, ਬਟ ਸ਼ੁਰੂ ਤੋਂ ਰਹਿੰਦੇ ਮੋਹਾਲੀ ਹਾਂ। ਇੱਥੇ ਮੈਂ ਪ੍ਰੈਕਟਿਸ ਕੀਤੀ ਹੈ, ਪੰਜਾਬ ਵੱਲੋਂ ਹੀ ਮੈਂ ਖੇਡਦਾ ਅਤੇ ਸ਼ੁਰੂ ਤੋਂ ਇੱਥੇ ਹੀ ਰਹਿ ਰਿਹਾ।
ਠੀਕ ਹੈ, ਤੇ ਇੱਕ ਕੋਈ ਪਰਿਵਾਰ 'ਚ ਸੀਗਾ ਵੀ ਜਿਸ ਨੇ ਮੋਟੀਵੇਟ ਕੀਤਾ ਜਾਂ ਕਿਸੇ ਨੂੰ ਤੁਸੀਂ ਤੁਹਾਡੇ ਕੋਈ ਫੇਵਰੇਟ ਰਹੇ ਹੋਣ ਬਚਪਨ 'ਚ ਕਿ ਜਿਨ੍ਹਾਂ ਨੂੰ ਵੇਖ ਵੇਖ ਕੇ ਆਪਾਂ ਮੋਟੀਵੇਟ ਹੁੰਦੇ ਹਾਂ ਕਿ ਯਾਰ ਮੈਂ ਵੀ ਕ੍ਰਿਕਟ ਖੇਡਣੀ ਹੈ?
ਆਪਣੇ ਪੇਰੈਂਟਸ ਨੂੰ ਹੀ ਬਹੁਤ ਜ਼ਿਆਦਾ ਥੈਂਕਫੁਲ ਹਾਂ ਵੀ ਉਹ ਮੈਨੂੰ ਇੰਨਾ ਸਪੋਰਟ ਕਰਦੇ ਆ ਹਰ ਚੀਜ਼ 'ਤੇ, ਮੈਨੂੰ ਬਸ ਮੇਰਾ ਸਾਥ ਦਿੰਦੇ ਆ, ਚਾਹੇ ਉਹ ਕੋਈ ਵੀ ਡਿਸੀਜਨ ਹੋਵੇ, ਪਹਿਲਾਂ ਉਹ ਮੈਨੂੰ ਹਾਂ ਹੀ ਕਰਦੇ ਆ ਵੀ ਹਾਂ ਤੂੰ ਕਰ ਇਹ, ਅਤੇ ਅੱਗੇ ਬਸ ਰੱਬ ਜਿਵੇਂ ਕਰਾਉਂਦਾ ਉਵੇਂ ਹੋ ਜਾਂਦਾ।
ਅੱਛਾ, ਬੈਕ ਟੂ ਬੈਕ ਤੁਹਾਡੇ ਮੈਚਿਸ ਹੋ ਰਹੇ ਆ, ਕੱਲ੍ਹ ਵੀ ਸੀ, ਅੱਜ ਵੀ ਹੈ, ਅੱਗੇ ਵੀ ਕੱਲ੍ਹ ਵੀ ਹੈ, ਤੇ ਕਿਵੇਂ ਮੈਨੇਜ ਕਰ ਰਹੇ ਹੋ? ਬੜਾ ਹੈਕਟਿਕ ਚੱਲ ਰਿਹਾ ਜਿਹੜਾ ਤੁਹਾਡਾ ਸ਼ਡਿਊਲ ਹੈਗਾ, ਰਿਕਵਰੀ ਕਿਵੇਂ ਹੁੰਦੀ ਹੈ ਫਿਰ ਇੱਕ ਮੈਚ ਤੋਂ ਬਾਅਦ ਅਗਲੇ ਮੈਚ ਤੱਕ?
ਉਹੀ ਹੈ, ਚੰਗੀ ਡਾਈਟ, ਚੰਗਾ ਵਾਰਮ ਅਪ, ਉਹ ਤੋਂ ਬਾਅਦ ਚੰਗਾ ਕੂਲ ਡਾਊਨ, ਵਧੀਆ ਫੈਸਿਲਿਟੀਜ਼ PCA provide ਕਰ ਰਹੀ ਹੈ। ਆਈਸ ਬਾਥ ਦਾ ਬਹੁਤ ਵਧੀਆ ਅਰੇਂਜਮੈਂਟ ਹੈ ਹੁਣ ਇਸ ਸਾਲ, ਤਾਂ ਉਹਨਾਂ ਕਰਕੇ ਬਹੁਤ ਫਰਕ ਪੈਂਦਾ। ਅਤੇ ਸਲੀਪ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਜੋ ਜਿੰਨੀ ਆਪਾਂ ਸਲੀਪ ਲੈ ਸਕਦੇ ਹਾਂ, ਹਾਈਡਰੇਟ ਕਰ ਸਕਦੇ ਹਾਂ ਆਪਣੇ ਆਪ ਨੂੰ ਇੰਨੀ ਗਰਮੀ ਦੇ ਚੱਲਦੇ ਹੋਏ, ਤਾਂ ਉਹ ਚੀਜ਼ 'ਤੇ ਧਿਆਨ ਰੱਖਦੇ ਹਾਂ ਅਤੇ ਨੈਕਸਟ ਡੇ ਵਾਸਤੇ ਰੈਡੀ ਹੁੰਦੇ ਹਾਂ।
ਅੱਛਾ, ਇਹ ਜਿਹੜੇ ਆਰਗੇਨਾਈਜ਼ਰਸ ਅਕਸਰ ਇਹ ਕਹਿੰਦੇ ਨੇ ਕਿ IPL ਦੀ ਤਰਜ਼ ਤੇ ਇਹ Sher e Punjab T20 cup ਜਿਹੜਾ ਉਹ ਸ਼ੁਰੂ ਕੀਤਾ ਗਿਆ ਸੀਗਾ ਤੇ ਕਈ IPL 'ਚ ਖੇਡੇ ਪਲੇਅਰਸ ਵੀ ਤੁਹਾਡੇ ਨਾਲ, ਤੁਹਾਡੀਆਂ ਟੀਮਸ ਦੇ ਨਾਲ ਖੇਡ ਰਹੇ ਨੇ, ਤਾਂ ਓਵਰਆਲ ਵੇਖ ਕੇ ਲੱਗਦਾ ਵੀ ਇੱਕ IPL ਜਾਣਾ ਹਰੇਕ ਦਾ ਅੱਜ ਕੱਲ੍ਹ ਸੁਪਨਾ, ਯੰਗਸਟਰ ਦੀ ਆਪਾਂ ਗੱਲ ਕਰੀਏ, ਉਹ ਉੱਥੇ ਜਾਣ ਤੋਂ ਪਹਿਲਾਂ ਵੀ ਇੱਕ ਬੜਾ ਵਧੀਆ ਪਲੇਟਫਾਰਮ ਮਿਲ ਰਿਹਾ ਹੈ।
ਹਾਂਜੀ, ਜਿਵੇਂ ਕਿ IPL ਦੇ ਜਿੰਨੇ ਵੀ ਸਕਾਊਟਸ ਹੁੰਦੇ ਆ ਟੀਮਾਂ ਦੇ, ਉਹ ਇਸ ਟੂਰਨਾਮੈਂਟ 'ਤੇ ਬਹੁਤ ਨਜ਼ਰ ਰੱਖਦੇ ਆ। ਕਾਫੀ ਗੱਲ ਵੀ ਹੋ ਰਹੀ ਸੀ IPL 'ਚ ਇਸ ਵਾਰ ਵੀ ਇਹ ਟੂਰਨਾਮੈਂਟ ਤੁਹਾਡਾ ਬਹੁਤ ਚੰਗਾ ਹੋਇਆ, ਬਹੁਤ ਚੰਗੇ ਲੈਵਲ ਦਾ ਟੂਰਨਾਮੈਂਟ ਸੀਗਾ। ਅਤੇ ਆਪਣਾ ਜੋ ਵੀ ਯੰਗਸਟਰਸ ਇੱਥੇ ਖੇਡਦੇ ਆ ਜਾਂ ਸੀਨੀਅਰ ਪਲੇਅਰ ਖੇਡਦੇ ਆ, ਉਹ ਜਿਵੇਂ ਆਪਣੇ ਆਪ ਨੂੰ ਐਕਸਪ੍ਰੈਸ ਕਰਨ ਦਾ ਕਿੰਨਾ ਵਧੀਆ ਲਾਈਵ ਮੈਚਿਸ ਆ ਰਹੇ ਆ। ਅਤੇ ਲਾਈਵ ਮੈਚਿਸ ਦਾ ਬੇਸਿਕਲੀ ਇਹੀ ਹੁੰਦਾ ਵੀ ਜੇ ਆਪਾਂ ਖੇਡ ਰਹੇ ਹਾਂ ਤਾਂ ਸਾਰੇ ਦੇਖ ਰਹੇ ਆ, ਤਾਂ ਬਹੁਤ ਵਧੀਆ ਚਾਂਸ ਆ ਜਿਵੇਂ ਅੱਗੇ ਪਿਕ ਹੋਣ ਦਾ ਇੱਥੋਂ।
ਅੱਛਾ, ਅੱਗੇ ਜਿਹੜੇ ਮੈਚਿਸ ਨੇ ਉਹਨਾਂ ਨੂੰ ਜਿੱਤਣ ਲਈ ਕੀ ਬੈਸਟ ਪਰਫਾਰਮੈਂਸ ਤੁਹਾਡੀ ਟੀਮ ਦੇਵੇ, ਕੀ ਸਟ੍ਰੈਟਜੀ ਬਣਾ ਰਹੇ ਹੋ ਖਾਸ ਤੌਰ ਤੇ ਆਪਣੀ ਲਾਈਨ ਲੈਂਥ ਨੂੰ ਲੈ ਕੇ, ਤੇ ਹੋਰ ਕਿਹੜੀਆਂ ਗੱਲਾਂ ਧਿਆਨ 'ਚ ਰੱਖ ਰਹੇ ਹੋ, ਫੋਕਸਡ ਕਿਵੇਂ ਰਹਿ ਰਹੇ ਹੋ?
ਫੋਕਸ ਇਹੀ ਹੁੰਦਾ ਜੀ, ਬਸ ਆਪਣਾ 100% ਦੇਣਾ ਹਰੇਕ ਮੈਚ ਅਤੇ ਮੈਚ ਬਾਏ ਮੈਚ ਜਾਣਾ, ਜ਼ਿਆਦਾ ਅੱਗੇ ਦੀ ਨਹੀਂ ਸੋਚਣੀ, ਬਹੁਤ ਮੈਚਿਸ ਪਏ ਆ ਹਜੇ ਅਤੇ ਗੇਮ ਬਾਏ ਗੇਮ ਬਸ ਅੱਗੇ ਵੱਧਦੇ ਰਹਿਣਾ ਅਤੇ ਆਪਦਾ ਫੁੱਲ ਐਫਰਟ ਦੇਣਾ।
ਅੱਛਾ, ਗੁਰਨੂਰ ਦੀ ਗੱਲ ਕਰੀਏ ਤਾਂ ਤੁਹਾਡੀ ਸਟਰੈਂਥ ਕੀ ਹੁਣ ਤੱਕ ਮੰਨੀ ਗਈ ਹੈ ਵੀ ਬੈਟਸਮੈਨ ਨੂੰ ਲੱਗਦਾ ਹੋਵੇ ਕਿ ਇਹਦੀ ਇਹ ਬਾਲ ਹੈ, ਇਹ ਖੇਡਣੀ ਬਹੁਤ ਔਖੀ ਹੈ?
ਐਜ਼ ਸੱਚ ਤਾਂ ਕੁਛ ਨਹੀਂ, ਬਸ ਆਪਦੇ ਏਰੀਏ 'ਤੇ ਪਾਉਣ ਦੀ ਕੋਸ਼ਿਸ਼ ਕਰਦਾ ਮੈਂ ਅਤੇ ਓਬਵੀਅਸਲੀ ਮੈਨੂੰ ਐਂ ਲੱਗਦਾ ਵੀ ਮੈਂ ਤੇਜ਼ ਬਾਲ ਪਾਉਂਦਾ ਤਾਂ ਆਪਦੀ ਉਹੀ ਸਟਰੈਂਥ ਨੂੰ ਮੈਂ ਬੈਕ ਕਰਦਾ ਵੀ ਹਾਰਡ ਲੈਂਥ ਹਿੱਟ ਕਰਦਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ Gurnoor Brar ਦੇ ਨਾਲ। ਟਰਾਈਡੈਂਟ ਸਟੇਲੀਅਨਸ ਵੱਲੋਂ ਗੁਰਨੂਰ ਖੇਡ ਰਹੇ ਨੇ ਤੇ ਦੋ ਮੈਚਿਸ ਹੋਏ ਨੇ। ਪਹਿਲੀ 'ਚ ਹਾਲਾਂਕਿ ਥੋੜ੍ਹੀ ਜਿਹੀ ਕਮੀ ਰਹਿ ਗਈ ਸੀਗੀ, ਬਿਲਕੁਲ ਨੇੜੇ ਆ ਕੇ ਟਾਰਗੇਟ ਦੇ ਟਰਾਈਡੈਂਟ ਜਿਹੜੀ ਸੀਗੀ ਉਹ ਉਸ ਨੂੰ ਮਾਯੂਸੀ ਦਾ ਸਾਹਮਣਾ ਕਰਨਾ ਪਿਆ, ਪਰ ਦੂਜੇ ਮੈਚ 'ਚ ਬੜਾ ਵਧੀਆ ਕਮਬੈਕ ਕੀਤਾ ਤੇ ਪਰ ਰਿਜ਼ਲਟਸ ਦੋਵੇਂ ਮੈਚਿਸ ਦੇ ਜੋ ਮਰਜ਼ੀ ਰਹੇ ਹੋਣ, ਗੁਰਨੂਰ ਨੇ ਇੰਪ੍ਰੈਸ ਕੀਤਾ ਸਾਰਿਆਂ ਨੂੰ, ਬਹੁਤ ਵਧੀਆ ਪਰਫਾਰਮੈਂਸ ਦਿੱਤੀ ਆਪਣੀ ਬੋਲਿੰਗ ਦੇ ਨਾਲ। ਤੇ ਕਿਸ ਤਰ੍ਹਾਂ ਦੇ ਨਾਲ ਉਹ ਕੀ ਦਿਮਾਗ 'ਚ ਰੱਖਦੇ ਨੇ, ਕੀ ਸਟ੍ਰੈਟਜੀ ਹੈ, ਤੇ ਉਸ ਬਾਰੇ ਅਸੀਂ ਗੱਲਬਾਤ ਜਿਹੜੀ ਹੈ ਉਹਨਾਂ ਨਾਲ ਕੀਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.